ਰਾਧਾ ਸੁਆਮੀ ਸਤਸੰਗ ਦਿਆਲ ਬਾਗ ਆਗਰਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 29 ਅਤੇ 30 ਨਵੰਬਰ ਨੂੰ ਦਿਆਲ ਬਾਗ ਮਿਲ ਨੇੜੇ ਪੁਤਲੀ ਘਰ ਚੌਂਕ ਵਿਖੇ ਐਗਜ਼ੀਬਿਸ਼ਨ ਕਮ ਸੇਲ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਪੰਜਾਬ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਐਗਜ਼ੀਬਿਸ਼ਨ ਦਾ ਰਿਬਨ ਕੱਟ ਕੇ ਉਦਘਾਟਨ ਕੀਤਾ। ਪ੍ਰਬੰਧਕਾਂ ਨੇ ਦੱਸਿਆ ਕਿ ਰਾਧਾ ਸੁਆਮੀ ਸਤਸੰਗ ਦਿਆਲ ਬਾਗ ਆਗਰਾ ਦੇ ਸਤਸੰਗੀਆਂ ਵੱਲੋਂ ਬਣਾਈਆਂ ਗਈਆਂ ਚੀਜ਼ਾਂ ਦੀ ਐਗਜ਼ੀਬਿਸ਼ਨ ਲਗਾਈ ਜਾਂਦੀ ਹੈ। ਇਸ ਦੌਰਾਨ ਕੋਈ ਵੀ ਵਿਅਕਤੀ ਇਸ ਪ੍ਰਦਰਸ਼ਨੀ ਵਿੱਚ ਪਹੁੰਚ ਕੇ ਪ੍ਰੋਡਕਟ ਖਰੀਦ ਸਕਦਾ ਹੈ। ਇਹ ਪ੍ਰੋਡਕਟ ਸਤਸੰਗੀਆਂ ਵੱਲੋਂ ਨੋ ਪ੍ਰੋਫਿਟ ਨੋ ਲਾਸ ਦੇ ਤਹਿਤ ਵੇਚੇ ਜਾਂਦੇ ਹਨ। ਇਸ ਮੌਕੇ ਸੈਕਟਰੀ ਮਨੋਜ ਚੌਧਰੀ, ਜ਼ਿਲ੍ਹਾ ਸੈਕਟਰੀ ਕਰੁਣ ਸਹਿਦੇਵ, ਆਕਾਸ਼ ਅਨਾਮੀ, ਜੀਪੀ ਖੁੱਲਰ, ਰੋਬਿਨ ਤਲਵਾੜ, ਅਜੇ ਭਾਰਦਵਾਜ ਅਤੇ ਸਵਾਮੀ ਭਾਰਦਵਾਜ ਸਮੇਤ ਵੱਡੀ ਗਿਣਤੀ ਵਿੱਚ ਸਤਸੰਗੀ ਮੌਜੂਦ ਸਨ।
ਇਹ ਰਾਧਾ ਸੁਆਮੀ ਸਤਸੰਗ ਦਿਆਲਬਾਗ ਵੱਲੋਂ ਦਿਆਲਬਾਗ ਦੀ ਅਲੱਗ-ਅਲੱਗ ਇਕਾਈਆਂ ਦੀਆਂ ਬਣੀਆਂ ਹੋਈਆਂ ਜਿਹੜੀਆਂ ਸਾਡੀਆਂ ਚੀਜ਼ਾਂ ਨੇ, ਜਿਹਦੇ ਵਿੱਚ ਸਾਬਣ, ਤੇਲ, ਮੰਜਨ, ਜ਼ਰੂਰਤ ਰੋਜ਼ ਦੀਆਂ ਚੀਜ਼ਾਂ no profit no loss basis ਦੇ ਉੱਤੇ ਸਤਸੰਗੀਆਂ ਦੁਆਰਾ ਬਣਾਈਆਂ ਜਾਂਦੀਆਂ ਨੇ। ਇਹਦਾ ਮੇਨ ਮਕਸਦ ਸਾਡਾ ਇਹ ਹੈ ਵੀ ਸਾਰੇ ਸਤਸੰਗੀ ਮਿਲ ਜੁਲ ਕੇ ਇੱਕ ਕੰਮ ਕਰਦੇ ਨੇ। ਸਤਸੰਗ ਜਮਾਤ ਕੀ ਹੈਗਾ, ਇਹਦਾ ਉਦੇਸ਼ ਕੀ ਹੈਗਾ, ਉਹਦੀ ਪੂਰਤੀ ਕਰਨ ਵਾਸਤੇ ਲੋਕਾਂ ਨੂੰ ਰਾਧਾ ਸੁਆਮੀ ਸਤਸੰਗ ਦਿਆਲਬਾਗ ਦੀ ਜਾਗਰਤੀ ਕਰਵਾਉਣ ਵਾਸਤੇ ਸਾਡੀਆਂ ਐਗਜ਼ੀਬਿਸ਼ਨਾਂ ਨੇ। ਸਾਰੇ ਸਤਸੰਗੀ ਮਿਲ ਕੇ ਕੰਮ ਕਰਦੇ ਨੇ। ਬ੍ਰਦਰਹੁੱਡ ਆਫ ਗੋਡ ਔਰ ਫਾਦਰਹੁੱਡ ਆਫ ਗੋਡ ਔਰ ਬ੍ਰਦਰਹੁੱਡ ਦਾ ਮੈਨ ਜਿਹੜਾ ਹੈਗਾ ਸੰਦੇਸ਼ ਅਸੀਂ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ।
ਇੱਥੇ ਅੰਮ੍ਰਿਤਸਰ ਦੇ ਵਿੱਚ ਘੱਟੋ ਘੱਟ 25-30 ਸਾਲ ਹੋ ਗਏ ਐਗਜੀਬਿਸ਼ਨ ਲੱਗਦੇ। ਹਰ ਵਾਰ ਇੱਥੇ ਬਹੁਤ ਵਧੀਆ ਰਿਸਪੌਂਸ ਮਿਲਦਾ। ਮੈਂ ਖੁਦ ਅੱਜ ਲੁਧਿਆਣੇ ਤੋਂ ਆਇਆ ਇੱਥੇ, ਅੰਕਲ ਮੇਰੇ ਨਾਲ ਆਏ ਲੁਧਿਆਣੇ ਤੋਂ। ਕਾਫੀ ਰਸ਼ ਹੈ, ਤੁਸੀਂ ਦੇਖੋ ਆ ਪਿੱਛੇ। ਜਿਹੜੀਆਂ ਸਾਡੀਆਂ ਦਿਆਲਬਾਗ ਦੇ ਪ੍ਰੋਡਕਟਸ ਹੈਗੇ ਆ, ਇਹ ਸਾਰੀਆਂ ਜਿੱਦਾਂ ਅੰਕਲ ਨੇ ਦੱਸਿਆ ਬਹੁਤ ਵਧੀਆ। ਅਲੱਗ-ਅਲੱਗ ਸਟੇਟਸ ਤੋਂ ਹਰੇਕ ਤਰ੍ਹਾਂ ਦਾ ਸਮਾਨ ਆਉਂਦਾ ਸਾਡਾ। ਤ੍ਰਿਪੁਰ ਤੋਂ ਸਾਡੀਆਂ ਬਨੈਣਾਂ ਆਉਂਦੀਆਂ, ਕਾਕੀਨਾਡਾ ਤੋਂ ਸਾਡੇ ਸਾੜੀਆਂ ਆਉਂਦੀਆਂ, ਬੰਬੇ ਤੋਂ ਸਾਬਣ ਹੈ, ਰੁੜਕੀ ਤੋਂ ਸਾਡੀਆਂ ਚਾਦਰਾਂ ਵਗੈਰਾ ਆਉਂਦੀਆਂ। ਅਤੇ ਸਾਡੇ ਲੁਧਿਆਣੇ ਵੀ, ਮੈਂ ਲੁਧਿਆਣੇ ਤੋਂ, ਸਾਡੇ ਲੁਧਿਆਣੇ ਗਰਮ ਸ਼ਾਲਸ ਅਤੇ ਗਰਮ ਲੋਈਆਂ ਬਣਦੀਆਂ, ਜਿਹੜੀਆਂ ਕਿ ਜਿਨ੍ਹਾਂ ਦਾ ਜਿਹੜਾ ਸਾਡਾ ਪ੍ਰੋਡਕਟ ਹੈ ਉਹ ਬਹੁਤ ਵਧੀਆ ਹੈ। ਜਿੰਨੇ ਵੀ ਬਾਹਰਲੇ ਬੰਦੇ ਯੂਜ਼ ਕਰਦੇ ਹੈ, ਜਦੋਂ ਅਗਲੀ ਵਾਰ ਉਹ ਸਾਨੂੰ ਪੁੱਛਦੇ ਆ ਕਿ ਅਗਲੀ ਐਗਜੀਬਿਸ਼ਨ ਕਦੋਂ ਲੱਗਣੀ ਹੈ, ਜਦੋਂ ਲਾਸਟ ਸਾਡੀ ਐਗਜੀਬਿਸ਼ਨ ਦੀ ਅਸੀਂ ਅਨਾਊਂਸ ਕਰਦੇ ਹਾਂ ਕਿ ਸਾਡੀ ਇੰਨੀ ਤਰੀਕ ਨੂੰ ਸਾਡੀ ਐਗਜੀਬਿਸ਼ਨ ਲੱਗਣੀ ਹੈ, ਉਹ ਹੋਰ ਬੰਦਿਆਂ ਨੂੰ ਵੀ ਦੱਸਦੇ ਹੈ ਕਿ ਆਪਾਂ ਜੋ ਰਾਧਾ ਸੁਆਮੀ ਉੱਥੇ ਭਵਨ ਦੇ ਵਿੱਚ ਐਗਜੀਬਿਸ਼ਨ ਲੱਗ ਰਹੀ ਹੈ, ਉੱਥੇ ਆਪਾਂ ਜ਼ਰੂਰ ਜਾਣਾ ਅਤੇ ਉਹ ਆਪਾਂ ਸਮਾਨ ਲੈਣਾ।
ਅੱਜ ਰਾਧਾ ਸੁਆਮੀ ਸਤਸੰਗ ਦਿਆਲਬਾਗ ਆਗਰਾ ਵੱਲੋਂ ਇੱਕ ਐਗਜੀਬਿਸ਼ਨ ਲਗਾਈ ਗਈ ਹੈ। ਇਹ ਐਗਜੀਬਿਸ਼ਨ ਅੰਮ੍ਰਿਤਸਰ ਬ੍ਰਾਂਚ ਪਿਛਲੇ 20-25 ਸਾਲ ਤੋਂ ਲੱਗ ਰਹੀ ਹੈ ਅਤੇ ਬਹੁਤ ਵਧੀਆ ਸਾਨੂੰ ਰਿਸਪਾਂਸ ਮਿਲਦਾ ਹੈ। ਇਹ ਐਗਜੀਬਿਸ਼ਨ ਜਿਹੜੀ ਹੈ ਨੋ ਪ੍ਰੋਫਿਟ ਨੋ ਲੋਸ 'ਤੇ ਲਗਾਈ ਜਾਂਦੀ ਹੈ। ਇਹ ਅਸੀਂ ਸਾਰੇ ਸਤਸੰਗੀ ਰਲ ਮਿਲ ਕੇ ਸੇਵਾ ਕਰਨੇ ਆ ਅਤੇ ਸਮਾਜ ਨੂੰ ਇੱਕ ਜਾਗਰਿਤ ਦੇਣ ਵਾਸਤੇ ਕਿ ਅਸੀਂ ਸਾਰੇ ਇਕੱਠੇ ਹੋ ਕੇ ਕਿੱਦਾਂ ਹੀ ਆਪਣਾ ਕਾਰੋਬਾਰ ਪਰਸਨਲ 'ਚ ਕਰ ਸਕਦੇ ਹਾਂ, ਨੋ ਪ੍ਰੋਫਿਟ ਨੋ ਲੋਸ 'ਤੇ ਆਪਾਂ ਸਮਾਜ ਦੀ ਸੇਵਾ ਕਰ ਸਕਦੇ ਹਾਂ। ਇਹ ਸਾਰਾ ਉਸ ਬੇਸ 'ਤੇ ਆ।
ਤੋ ਧੰਨਵਾਦ ਸਾਰੀ ਸੰਗਤ ਦਾ ਜਿਹੜੇ ਵਲੰਟੀਅਰ ਕੰਮ ਕਰਨ ਡਏ ਨੇ, ਪਲੱਸ ਕਾਫੀ ਲੋਕ ਇੱਥੇ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਰਾਧਾ ਸੁਆਮੀ ਸਤਸੰਗ ਦਿਆਲਬਾਗ ਆਗਰਾ ਦੀ ਸੰਗਤ ਵੱਲੋਂ ਹਰ ਸਾਲ ਇੱਕ ਵੱਡਾ ਉਪਰਾਲਾ ਕੀਤਾ ਜਾਂਦਾ ਹੈ, ਜਿਸ ਦੇ ਤਹਿਤ ਸੰਗਤਾਂ ਵੱਲੋਂ ਜਿਹੜੇ ਬਣਾਏ ਗਏ ਪ੍ਰੋਡਕਟ ਨੇ, ਉਹਨਾਂ ਦੀ ਐਗਜ਼ੀਬਿਸ਼ਨ ਕਮ ਸੇਲ ਦਾ ਆਯੋਜਨ ਲਗਾਤਾਰ ਕੀਤਾ ਜਾਂਦਾ ਹੈ ਹਰ ਸਾਲ। ਸੋ ਅੱਜ ਵੀ ਉਹ ਜਿਹੜੀ ਐਗਜ਼ੀਬਿਸ਼ਨ ਹੈ ਉਹ ਚੱਲ ਰਹੀ ਹੈ ਤੇ ਸੰਗਤਾਂ ਜਿਹੜੀਆਂ ਨੇ ਉਹ ਵੱਡੀ ਗਿਣਤੀ ਵਿੱਚ ਲੋਕ ਵੀ ਤੇ ਸੰਗਤਾਂ ਵੀ ਜਿਹੜੇ ਨੇ ਖਰੀਦਦਾਰੀ ਕਰ ਰਹੇ ਨੇ। ਸੋ ਇਸ ਐਗਜ਼ੀਬਿਸ਼ਨ ਦੇ ਨਾਲ ਦੋ ਕੰਮ ਹੋ ਜਾਂਦੇ ਨੇ, ਇੱਕ ਤੇ ਸੰਗਤ ਨੂੰ ਰੁਜ਼ਗਾਰ ਮਿਲਦਾ ਹੈ ਤੇ ਦੂਸਰਾ ਜਿਹੜੇ ਲੋਕ ਮਹਿੰਗੇ ਪ੍ਰੋਡਕਟ ਨਹੀਂ ਖਰੀਦ ਸਕਦੇ, ਉਹਨਾਂ ਦੇ ਘਰਾਂ ਤੱਕ ਜਿਹੜੇ ਸਸਤੇ ਪ੍ਰੋਡਕਟ ਨੇ ਉਹ ਪਹੁੰਚਦੇ ਨੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.